ਤੁਸੀਂ ਦੇਖੋ ਇਹਨਾਂ ਨੇ ਕਿਵੇਂ ਫਲੈਕਸ ਬੋਰਡ ਲਾ ਕੇ, ਕਿਵੇਂ ਇਸ਼ਤਿਹਾਰਬਾਜ਼ੀ ਤੇ ਪੰਜਾਬ ਦੇ ਲੋਕਾਂ ਦਾ ਪੈਸਾ ਬਰਬਾਦ ਕੀਤਾ। ਬਠਿੰਡਾ ਅਰਵਿੰਦ ਕੇਜਰੀਵਾਲ ਇੱਕ ਸੁਪਰ ਲਗਜ਼ਰੀ ਜੈਟ, ਜਿਹੜਾ ਚਾਰ ਸੌ ਕਰੋੜ ਰੁਪਏ ਜਿਹਦੀ ਕੀਮਤ ਹੈ, ਤਕਰੀਬਨ ਦਸ ਲੱਖ ਰੁਪਈਆ ਘੰਟਾ ਜਿਹਦੇ ਚੱਲਣ ਤੇ ਖਰਚ ਆਉਂਦਾ ਹੈ, ਅਰਵਿੰਦ ਕੇਜਰੀਵਾਲ ਇਸ ਰੈਲੀ ਤੇ ਜਾਣ ਵਾਸਤੇ ਦਿੱਲੀ ਤੋਂ ਇਸ ਜੈਟ ਰਾਹੀਂ ਬਠਿੰਡਾ ਏਅਰਪੋਰਟ ਆਉਂਦਾ। ਚੰਡੀਗੜ੍ਹੋਂ ਭਗਵੰਤ ਮਾਨ ਹੈਲੀਕਾਪਟਰ ਲੈ ਕੇ ਪਹਿਲਾਂ ਬਠਿੰਡਾ ਏਅਰਪੋਰਟ ਜਾਂਦਾ, ਉੱਥੋਂ ਏਅਰਪੋਰਟ ਤੋਂ ਉਹਨੂੰ ਚੱਕ ਕੇ ਤੇ ਜਿਵੇਂ ਟੈਕਸੀ ਹੁੰਦੀ ਹੈ, ਉਹ ਮੌੜ ਉਹਨੂੰ ਰੈਲੀ ਤੇ ਲੈ ਕੇ ਆਉਂਦਾ। ਮੈਂ ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ, ਅਰਵਿੰਦ ਕੇਜਰੀਵਾਲ ਨੇ ਕਮਰਸ਼ੀਅਲ ਏਅਰਲਾਈਨ ਲੈਣਾ ਬੰਦ ਕਰ ਦਿੱਤਾ ਹੈ, ਕਿਉਂਕਿ ਪੰਜਾਬ ਸਰਕਾਰ ਉਹਨੂੰ ਇੱਕ ਸੁਪਰ ਲਗਜ਼ਰੀ ਪਲੇਨ ਪ੍ਰੋਵਾਈਡ ਕਰਦੀ ਹੈ। ਜਦੋਂ ਵੀ ਕਿਤੇ ਉਹਨੇ ਦੇਸ਼ ਦੇ ਵਿੱਚ ਕੋਈ ਪ੍ਰਚਾਰ ਕਰਨ ਜਾਣਾ ਹੈ, ਪੰਜਾਬ ਦੇ ਉੱਤੇ ਇਸ ਸਰਕਾਰ ਦੇ ਬੇਲੋੜੇ ਖਰਚਿਆਂ ਕਾਰਨ, ਇਸ ਸਰਕਾਰ ਦੀਆਂ ਨਲਾਇਕੀਆਂ, ਬੇਵਕੂਫੀਆਂ ਕਾਰਨ ਜਿਹੜਾ ਵਾਧਾ ਹੋਇਆ ਕਰਜ਼ਾ ਹੈ, ਅੱਜ ਦੀ ਤਰੀਕ ਤੱਕ ਤਕਰੀਬਨ ਸੱਠ ਹਜ਼ਾਰ ਕਰੋੜ ਰੁਪਈਆ ਦੋ ਸਾਲਾਂ ਤੋਂ ਘੱਟ ਦੇ ਵਿੱਚ ਇਸ ਸਰਕਾਰ ਨੇ ਪੰਜਾਬ ਦੇ ਸਿਰ ਕਰਜ਼ਾ ਚੜ੍ਹਾ ਦਿੱਤਾ ਹੈ। ਹੁਣ ਤੁਸੀਂ ਇਹ ਵੇਖੋ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਡਿਵੈਲਪਮੈਂਟ ਕੋਈ ਹੋ ਨਹੀਂ ਰਹੀ, ਸੋਸ਼ਲ ਵੈਲਫੇਅਰ ਦੀ ਸਕੀਮ ਕੋਈ ਚੱਲ ਨਹੀਂ ਰਹੀ, ਫਿਰ ਇਹ ਪੈਸਾ ਜਾ ਕਿੱਥੇ ਰਿਹਾ? ਇਹ ਪੈਸਾ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਨੂੰ ਚਮਕਾਉਣ ਵਾਸਤੇ, ਦੇਸ਼ ਭਰ ਦੇ ਵਿੱਚ ਉਹਨੂੰ ਲਿਜਾਣ ਵਾਸਤੇ ਇਹ ਪੰਜਾਬੀਆਂ ਦਾ ਪੈਸਾ ਖਰਚ ਕੀਤਾ ਜਾ ਰਿਹਾ। ਮੈਂ ਇੱਕ ਉਦਾਹਰਨ ਦੇ ਤੌਰ ਤੇ ਇੱਕ ਬੜਾ ਵੱਡਾ ਇਸ਼ੂ, ਬੜਾ ਸੀਰੀਅਸ ਇਸ਼ੂ, ਆਰਟੀਆਈ ਐਕਟਿਵਿਸਟ ਨੇ Manik Goyal, R T I activist, social activist, ਉਹਨਾਂ ਨੇ ਉਜਾਗਰ ਕੀਤਾ। ਉਹ ਉਜਾਗਰ ਕਰਕੇ ਬੜੀ ਵੱਡੀ ਪੰਜਾਬ ਨੂੰ ਇੱਕ ਸੇਵਾ ਕੀਤੀ ਹੈ ਉਹਨਾਂ ਨੇ। ਮੈਂ ਕਹਿੰਦਾ ਅੱਜ ਇਹਨਾਂ ਵਾਂਗੂ ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ ਸੁਚੇਤ ਹੋ ਕੇ, ਅਵੇਅਰ ਹੋ ਕੇ ਇਹ ਚੀਜ਼ਾਂ ਨੂੰ ਫੋਲੋ ਕਰਨਾ ਚਾਹੀਦਾ ਕਿ ਇਹ ਸਰਕਾਰ ਕਿੱਥੇ-ਕਿੱਥੇ ਪੰਜਾਬ ਦੇ ਲੋਕਾਂ ਦਾ ਪੈਸਾ ਜ਼ਾਇਆ ਕਰ ਰਹੀ ਹੈ ਤੇ ਇਹ ਸਰਕਾਰ ਦੇ ਨੁਮਾਇੰਦਿਆਂ ਨੂੰ ਘੇਰ ਕੇ ਸਵਾਲ ਪੁੱਛਣੇ ਚਾਹੀਦੇ ਆ। ਸਤਾਰਾਂ ਦਸੰਬਰ ਦੀ ਮੌੜ ਰੈਲੀ ਹੋਈ ਆਮ ਆਦਮੀ ਪਾਰਟੀ ਦੀ, ਆਪਾਂ ਸਾਰਿਆਂ ਨੇ ਦੇਖਿਆ, ਬੜਾ ਅਖਬਾਰਾਂ 'ਚ ਵੀ ਆਈਆਂ ਕਿ ਆ ਤੁਸੀਂ ਦੇਖੋ ਇਹਨਾਂ ਨੇ ਕਿਵੇਂ ਫਲੈਕਸ ਬੋਰਡ ਲਾ ਕੇ, ਕਿਵੇਂ ਇਸ਼ਤਿਹਾਰਬਾਜ਼ੀ ਤੇ ਪੰਜਾਬ ਦੇ ਲੋਕਾਂ ਦਾ ਪੈਸਾ ਬਰਬਾਦ ਕੀਤਾ। ਪਰ ਇੱਕ ਚੀਜ਼ ਜਿਹੜੀ ਲੋਕਾਂ ਦੀ ਨਿਗਾਹ ਦੇ ਵਿੱਚ ਨਹੀਂ ਸੀ, ਉਹ ਜਿਵੇਂ ਮੈਂ ਜ਼ਿਕਰ ਕੀਤਾ, ਮਾਨਿਕ ਗੋਇਲ ਨੇ ਅੱਜ ਟਵੀਟ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖੀ ਹੈ। ਅਰਵਿੰਦ ਕੇਜਰੀਵਾਲ ਇਸ ਰੈਲੀ ਤੇ ਆਉਂਦਾ ਹੈ, ਦਿੱਲੀ ਤੋਂ ਬਠਿੰਡਾ ਅਰਵਿੰਦ ਕੇਜਰੀਵਾਲ ਇੱਕ ਸੁਪਰ ਲਗਜ਼ਰੀ ਜੈਟ, ਜਿਹੜਾ ਚਾਰ ਸੌ ਕਰੋੜ ਰੁਪਏ ਜਿਹਦੀ ਕੀਮਤ ਹੈ, ਡਸੌਲਟ ਫੈਲਕਨ ਦੋ ਹਜ਼ਾਰ ਐਲ ਐਕਸ ਇਸ ਜੈਟ ਦਾ ਜਿਹੜਾ ਮਾਡਲ, ਇਸ ਜੈਟ ਦੀ ਮੇਕ ਹੈ, ਤਕਰੀਬਨ ਦਸ ਲੱਖ ਰੁਪਈਆ ਘੰਟਾ ਜਿਹਦੇ ਚੱਲਣ ਤੇ ਖਰਚ ਆਉਂਦਾ ਹੈ। ਅਰਵਿੰਦ ਕੇਜਰੀਵਾਲ ਇਸ ਰੈਲੀ ਤੇ ਜਾਣ ਵਾਸਤੇ ਦਿੱਲੀ ਤੋਂ ਇਸ ਜੈਟ ਰਾਹੀਂ ਬਠਿੰਡਾ ਏਅਰਪੋਰਟ ਆਉਂਦਾ ਹੈ। ਬਠਿੰਡੇ ਏਅਰਪੋਰਟ ਤੇ ਉਹ ਉਡੀਕ ਕਰਦਾ, ਉੱਥੋਂ ਮੌੜ ਪੱਚੀ ਮਿੰਟ ਦਾ ਰਸਤਾ ਹੈ, ਤੀਹ ਪੈਂਤੀ ਕਿਲੋਮੀਟਰ ਹੈ। ਉਹ ਬਾਈ ਰੋਡ ਨਹੀਂ ਜਾਂਦਾ ਪੱਚੀ ਕਿਲੋਮੀਟਰ। ਜਿਹੜੇ ਆਪਦੇ ਆਪ ਨੂੰ ਆਮ ਆਦਮੀ ਕਹਿੰਦੇ ਆ, ਉਹ ਪੱਚੀ ਕਿਲੋਮੀਟਰ ਵੀ, ਨਾਲੇ ਪੰਜਾਬ ਦੀਆਂ ਸੜਕਾਂ ਤਾਂ ਅਕਾਲੀ ਦਲ ਦੀ ਸਰਕਾਰ ਨੇ ਬੜੀਆਂ ਵਧੀਆ ਬਣਾਈਆਂ, ਉਹ ਪੱਚੀ ਕਿਲੋਮੀਟਰ ਵੀ ਉਹਨਾਂ ਸੜਕਾਂ ਤੇ ਚੱਲਣ ਨੂੰ ਤਿਆਰ ਨਹੀਂ। ਉਹ ਫਿਰ ਕਿਵੇਂ ਆਉਂਦਾ ਰੈਲੀ ਤੇ? ਚੰਡੀਗੜ੍ਹੋਂ ਭਗਵੰਤ ਮਾਨ ਹੈਲੀਕਾਪਟਰ ਲੈ ਕੇ ਪਹਿਲਾਂ ਬਠਿੰਡਾ ਏਅਰਪੋਰਟ ਜਾਂਦਾ, ਉੱਥੋਂ ਏਅਰਪੋਰਟ ਤੋਂ ਉਹਨੂੰ ਚੱਕ ਕੇ ਤੇ ਜਿਵੇਂ ਟੈਕਸੀ ਹੁੰਦੀ ਹੈ, ਉਹ ਮੌੜ ਉਹਨੂੰ ਰੈਲੀ ਤੇ ਲੈ ਕੇ ਆਉਂਦਾ। ਮੈਂ ਰੈਲੀ ਖਤਮ ਹੁੰਦੀ ਹੈ ਤੇ ਫਿਰ ਇਹੀ ਹੈਲੀਕਾਪਟਰ ਆ ਵੇਖੋ ਤੁਸੀਂ, ਮੌੜ ਤੋਂ ਫਿਰ ਬਠਿੰਡਾ ਜਾ ਰਿਹਾ। ਮੈਂ ਆਸ ਕਰਦਾ ਤੁਸੀਂ ਕਲੋਜ਼ ਅਪ ਕਰਕੇ ਦਿਖਾਓਗੇ, ਕਿਉਂਕਿ ਹੈਲੀਕਾਪਟਰ ਦੀ ਮੂਵਮੈਂਟ ਵੀ ਦਿਸਦੀ ਹੈ ਇਹਦੇ ਵਿੱਚ। ਸੋ ਫਲਾਈਟ ਰਡਾਰ ਇੱਕ ਐਪ ਹੈ ਜਿਹਦੇ ਤੇ ਤੁਸੀਂ ਟਰੈਕ ਕਰ ਸਕਦੇ ਹੋ, ਡਾਊਨਲੋਡ ਕਰਕੇ ਚੈੱਕ ਵੀ ਕਰ ਸਕਦੇ ਹੋ। ਸੋ ਇਹ ਹੈਲੀਕਾਪਟਰ ਫਿਰ ਮੌੜ ਤੋਂ ਬਠਿੰਡਾ ਜਾਂਦਾ। ਕਿਸ ਵਾਸਤੇ ਜਾਂਦਾ ਹੈ? ਕੇਵਲ ਤੇ ਕੇਵਲ ਅਰਵਿੰਦ ਕੇਜਰੀਵਾਲ ਨੂੰ ਏਅਰਪੋਰਟ ਤੇ ਛੱਡਣ ਵਾਸਤੇ। ਫਿਰ ਉੱਥੋਂ ਏਅਰਪੋਰਟ ਤੋਂ ਅਰਵਿੰਦ ਕੇਜਰੀਵਾਲ ਦਾ ਜਹਾਜ਼ ਦਿੱਲੀ ਵਾਸਤੇ ਉੱਡਦਾ ਤੇ ਇਹ ਹੈਲੀਕਾਪਟਰ ਭਗਵੰਤ ਮਾਨ ਨੂੰ ਲੈ ਕੇ ਚੰਡੀਗੜ੍ਹ ਆਉਂਦਾ। ਆਹ ਦੇਖੋ, ਪਹਿਲਾਂ ਤਾਂ ਆ ਬਠਿੰਡਾ ਏਅਰਪੋਰਟ ਤੋਂ ਆ ਹੈਲੀਕਾਪਟਰ ਹੁਣ ਚੰਡੀਗੜ੍ਹ ਵੱਲ ਨੂੰ ਰਵਾਨਾ ਹੋਇਆ। ਸਾਰੀਆਂ ਟਾਈਮਿੰਗਸ ਹੈ ਇਹਦੇ ਤੇ, ਆ ਥੱਲੇ ਮੇਕ ਹੈ, ਤਰੀਕ ਹੈ, ਟਾਈਮਿੰਗਸ ਹੈ, ਸਭ ਕੁਝ ਹੈ। ਸੋ ਆ ਜਦੋਂ ਬਠਿੰਡੇ ਤੋਂ ਉੱਡ ਕੇ ਚੰਡੀਗੜ੍ਹ ਆ ਗਿਆ ਤੇ ਆਹ ਵੇਖੋ ਜੀ, ਜਿਹੜਾ ਉਹ ਜਹਾਜ਼ ਹੈ ਉਹ ਬਠਿੰਡੇ ਤੋਂ ਉੱਡ ਕੇ ਦਿੱਲੀ ਚਲਾ ਗਿਆ। ਇਹ ਹੈ ਜੀ ਇਹ ਆਮ ਆਦਮੀ ਪਾਰਟੀ ਦੀ ਇੱਕ ਹੋਰ ਵੱਡਾ ਖੁਲਾਸਾ ਜਿਹੜਾ ਇਸ ਆਰਟੀਆਈ ਐਕਟਿਵਿਸਟ ਨੇ, ਪੰਜਾਬ ਦੇ ਸਪੂਤ ਨੇ ਕੀਤਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਪੰਜਾਬ 'ਚ, ਉਸ ਦਿਨ ਤੋਂ ਅਰਵਿੰਦ ਕੇਜਰੀਵਾਲ, ਜਿਹੜਾ ਪਹਿਲਾਂ ਦਿੱਲੀ ਦਾ ਮੁੱਖ ਮੰਤਰੀ ਪਹਿਲਾਂ ਵੀ ਸੀ, ਜਦੋਂ ਵੀ ਕਿਤੇ ਦੇਸ਼ ਵਿਦੇਸ਼ 'ਚ ਜਾਣਾ ਹੁੰਦਾ ਸੀ, ਦੇਸ਼ 'ਚ ਜਾਣਾ ਹੁੰਦਾ ਸੀ, ਤਾਂ ਆਮ ਜਿਹੜਾ ਜਹਾਜ਼ ਹੈ ਜਿਹਦੇ 'ਚ ਸਵਾਰੀਆਂ ਜਾਂਦੀਆਂ, ਕਮਰਸ਼ੀਅਲ ਪਲੇਨ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਲੈਂਦਾ ਸੀ। ਤਕਰੀਬਨ ਸਤਾਰਾਂ ਅਠਾਰਾਂ ਫਲਾਈਟਸ ਉਹਦੀਆਂ ਐਵਰੇਜ ਸਾਲ 'ਚ ਹੁੰਦੀਆਂ ਸੀ। ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ, ਅਪ੍ਰੈਲ ਦੋ ਹਜ਼ਾਰ ਬਾਈ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਕਮਰਸ਼ੀਅਲ ਏਅਰਲਾਈਨ ਲੈਣਾ ਬੰਦ ਕਰ ਦਿੱਤਾ ਹੈ, ਕਿਉਂਕਿ ਪੰਜਾਬ ਸਰਕਾਰ ਉਹਨੂੰ ਇੱਕ ਸੁਪਰ ਲਗਜ਼ਰੀ ਪਲੇਨ ਪ੍ਰੋਵਾਈਡ ਕਰਦੀ ਹੈ। ਜਦੋਂ ਵੀ ਕਿਤੇ ਉਹਨੇ ਦੇਸ਼ ਦੇ ਵਿੱਚ ਕੋਈ ਪ੍ਰਚਾਰ ਕਰਨ ਜਾਣਾ ਹੈ ਜਾਂ ਪੰਜਾਬ ਦੇ ਵਿੱਚ ਵੀ ਰੈਲੀ ਕਰਨ ਆਉਣੀ ਹੈ, ਪਹਿਲਾਂ ਜਹਾਜ਼ ਉਹਨੂੰ ਲੈ ਕੇ ਆਉਂਦਾ ਹੈ, ਫਿਰ ਜਿੱਥੋਂ ਏਅਰਪੋਰਟ ਤੋਂ ਉਹਨੂੰ ਪੰਜਾਬ ਸਰਕਾਰ ਦਾ ਹੈਲੀਕਾਪਟਰ ਰੈਲੀ ਵੈਨਿਊ ਤੇ ਲੈ ਕੇ ਜਾਂਦਾ ਹੈ, ਫਿਰ ਮੁੜ ਕੇ ਹੈਲੀਕਾਪਟਰ ਏਅਰਪੋਰਟ ਛੱਡਦਾ ਤੇ ਫਿਰ ਉਹ ਜਹਾਜ਼ ਲੈ ਕੇ ਵਾਪਸ ਜਾਂਦਾ। ਇਹ ਆਰਟੀਆਈ ਦੇ ਵਿੱਚ ਖੁਲਾਸੇ ਹੋਏ ਹੈ। ਇਹ ਤਾਂ ਕੱਲੀ ਇੱਕ ਮੌੜ ਦੀ ਰੈਲੀ ਦੀ ਤੁਹਾਡੇ ਸਾਹਮਣੇ ਟ੍ਰੇਲਰ ਵਿਖਾਇਆ ਹੈ। ਇਹ ਤੋਂ ਪਹਿਲਾਂ ਰੈਲੀ ਹੁਸ਼ਿਆਰਪੁਰ ਵੀ ਹੋਈ ਹੈ, ਗੁਰਦਾਸਪੁਰ ਵੀ ਹੋਈ ਹੈ, ਪੰਜਾਬ ਦੇ ਹੋਰ ਵੱਖ-ਵੱਖ ਹਿੱਸਿਆਂ 'ਚ ਰੈਲੀਆਂ ਤੇ ਆਉਂਦਾ ਹੈ, ਤੇ ਖਰਚਾ ਤਾਂ ਫਿਰ ਹਰੇਕ ਰੈਲੀ ਤੇ ਇਸੇ ਤਰ੍ਹਾਂ ਨਾਲ ਕੀਤਾ ਜਾ ਰਿਹਾ। ਤੇ ਪੰਜਾਬ ਦੇ ਸਿਰ ਕਰਜ਼ਾ ਸੱਠ ਕਰੋੜ, ਸੱਠ ਹਜ਼ਾਰ ਕਰੋੜ ਤੋਂ ਉੱਪਰ ਤੁਸੀਂ ਚਾੜਤਾ ਦੋ ਸਾਲਾਂ ਤੋਂ ਘੱਟ 'ਚ।